ਹਮ ਅੰਧਲੇ ਅੰਧ ਵਿਖੈ ਵਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਹੇ ਭਾਈ, ਅਸੀਂ ਜੀਵ ਮਾਇਆ ਦੇ ਮੋਹ ਦੇ ਵਿੱਚ ਬਹੁਤ ਅੰਨ੍ਹੇ ਹੋ ਕੇ ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਅਸੀਂ ਕਿਵੇਂ ਗੁਰੂ ਦੇ ਦੱਸੇ ਜੀਵਨ ਰਾਹ ਉੱਤੇ ਤੁਰ ਸਕਦੇ ਹਾਂ? ਸਾਨੂੰ ਸਤਿਗੁਰਾਂ ਦੇ ਦਰਸਾਏ ਮਾਰਗ ਤੇ ਤੁਰਨਾ ਬੜਾ ਔਖਾ ਲੱਗਦਾ ਹੈ। ਕਿਉਂ? ਕਿਉਂਕਿ ਪਾਤਸ਼ਾਹ ਕਹਿੰਦੇ ਸਾਨੂੰ ਮਾਇਆ ਨੇ ਅੰਨ੍ਹੇ ਕਰ ਦਿੱਤਾ ਹੈ। ਮਾਇਆ ਦੇ ਵਿੱਚ ਅੰਨ੍ਹੇ ਹੋ ਕੇ ਜਿੰਨੇ ਵੀ ਸਰੀਰ ਦੇ ਸੁੱਖ ਨੇ, ਮਾਇਕ ਪਦਾਰਥ ਨੇ, ਇਹਨਾਂ ਨਾਲ ਸਾਡਾ ਜ਼ਿਆਦਾ ਮੋਹ ਪੈ ਚੁੱਕਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜੇ ਇਹ ਮਾਇਕ ਪਦਾਰਥ ਨੇ, ਸੰਸਾਰ ਦੇ ਸੁੱਖ ਨੇ, ਇਹ ਇੱਕ ਜ਼ਹਿਰ ਸਮਾਨ ਹਨ, ਵਿਖਿਆ ਦੇ ਸਮਾਨ ਹਨ। ਤੇ ਪਾਤਸ਼ਾਹ ਕਹਿੰਦੇ ਅਸੀਂ ਉਹ ਜ਼ਹਿਰ ਹੀ ਰੋਜ਼ ਛਕ ਰਹੇ ਹਾਂ, ਜ਼ਹਿਰ ਹੀ ਖਾ ਰਹੇ ਹਾਂ ਤੇ ਉਸ ਜ਼ਹਿਰ ਦੇ ਵਿੱਚ ਹੀ ਮਗਨ ਹਾਂ। ਇਸ ਲਈ ਗੁਰੂ ਦੇ ਦੱਸੇ ਜੀਵਨ ਰਾਹ ਉੱਤੇ ਤੁਰ ਨਹੀਂ ਸਕਦੇ ਹਾਂ। ਤੁਰਿਆ ਕਦੋਂ ਜਾਂਦਾ ਹੈ? ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸਾਏ ਮਾਰਗ ਤੇ, ਸੱਚ ਦੇ ਮਾਰਗ ਤੇ ਉਦੋਂ ਤੁਰਿਆ ਜਾਂਦਾ ਹੈ ਜਦੋਂ ਸੁੱਖਾਂ ਦਾ ਦੇਣ ਵਾਲਾ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਮਿਹਰ ਕਰਕੇ ਸਾਨੂੰ ਆਪਣੇ ਲੜ ਲਾ ਲਏ। ਜਿੰਨਾ ਚਿਰ ਗੁਰੂ ਦੇ ਪੱਲੇ ਨਾਲ ਨਹੀਂ ਲੱਗਦੇ, ਗੁਰੂ ਦੇ ਲੜ ਨਹੀਂ ਲੱਗਦੇ, ਗੁਰੂ ਵਾਲੇ ਨਹੀਂ ਬਣਦੇ, ਓਨਾ ਚਿਰ ਸਾਨੂੰ ਇਹ ਸੰਸਾਰ ਦੇ ਮਾਇਕ ਪਦਾਰਥਾਂ ਰੂਪੀ ਜ਼ਹਿਰ ਦੇ ਵਿੱਚ ਹੀ ਮਗਨ ਰਹਿਣਾ ਹੈ। ਪਰ ਜਦੋਂ ਗੁਰੂ ਨੇ ਕਿਰਪਾ ਕੀਤੀ, ਸਤਿਗੁਰ ਪਾਤਸ਼ਾਹ ਜੀਆਂ ਨੇ ਦਇਆ ਕਰਕੇ ਸਾਡੇ ਤੇ ਤਰਸ ਖਾ ਕੇ ਸਾਨੂੰ ਆਪਣੇ ਲੜ ਲਾ ਲਿਆ, ਨਾਮ ਦੀ ਦਾਤ ਬਖਸ਼ ਦਿੱਤੀ, ਗਿਆਨ ਬਖਸ਼ ਦਿੱਤਾ ਕਿ ਜਿੰਨਾ ਕੁਝ ਵੀ ਵੇਖ ਰਹੇ ਹਾਂ ਸਭ ਝੂਠਾ ਹੈ, ਪੂਰਾ ਸੰਸਾਰ ਹੀ ਝੂਠਾ ਹੈ। ਜਗ ਜੀਵਨ ਕੈਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਪਾਤਸ਼ਾਹ ਜੀ ਕਹਿੰਦੇ ਨੇ ਇਹ ਸੰਸਾਰ ਹੀ ਸੁਪਨਾ ਹੈ, ਸੰਸਾਰ ਹੀ ਝੂਠਾ ਹੈ। ਪਰ ਇਹਦੀ ਸਮਝ ਕਦੋਂ ਆਉਣੀ ਹੈ? ਜਦੋਂ ਅਸੀਂ ਗੁਰੂ ਵਾਲੇ ਬਣ ਕੇ ਗੁਰੂ ਦੇ ਕਮਾਏ, ਗੁਰੂ ਦੇ ਦਰਸਾਏ ਰਸਤੇ ਤੇ ਚੱਲ ਕੇ ਗੁਰੂ ਦੀ ਦਿੱਤੀ ਹੋਈ ਸਿੱਖਿਆ ਨੂੰ ਗ੍ਰਹਿਣ ਕਰਾਂਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਗੁਰੂ ਦੇ ਚਰਨਾਂ 'ਚ ਬੇਨਤੀ ਕਰ ਲਿਆ ਕਰ ਭਾਈ, ਦਇਆ ਕਰੇ ਸਤ ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਭਾਲੀ। ਕਿ ਹੇ ਸਤਿਗੁਰ ਪਾਤਸ਼ਾਹ ਜੀ, ਸਾਡੇ ਤੇ ਦਇਆ ਕਰੋ, ਤਰਸ ਕਰਕੇ ਸਾਨੂੰ ਆਪਣੇ ਲੜ ਨਾਲ ਲਾ ਕੇ ਸੱਚ ਦੇ ਮਾਰਗ ਤੇ, ਆਪ ਜੀ ਦੇ ਦਰਸਾਏ ਮਾਰਗ ਤੇ ਤੁਰਨ ਦੀ ਸੁਮੱਤ ਬਖਸ਼ੋ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਸਤਿਗੁਰ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰੋ, ਗੁਰੂ ਦੇ ਦਰਸਾਏ ਹੋਏ ਰਸਤੇ ਤੇ ਮਾਰਗ ਤੇ ਚੱਲੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਜੋ ਵੀ ਗੁਰੂ ਆਖਦਾ ਹੈ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰੋ, ਸੱਚ ਦੇ ਮਾਰਗ ਤੇ ਚੱਲਿਆ ਕਰੋ, ਝੂਠ ਨਾ ਬੋਲਿਆ ਕਰੋ, ਕਿਸੇ ਨਾਲ ਠੱਗੀ ਨਾ ਮਾਰੋ, ਕਿਸੇ ਦਾ ਹੱਕ ਨਾ ਮਾਰੋ। ਜੋ ਵੀ ਗੁਰੂ ਕਹਿ ਰਿਹਾ ਹੈ, ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਜੋ ਕੁਝ ਵੀ ਗੁਰੂ ਆਖਦਾ ਇਸ ਨੂੰ ਆਪਣੇ ਭਲੇ ਵਾਸਤੇ, ਆਪਣੇ ਵਾਸਤੇ ਭਲਾ ਸਮਝ। ਇਹ ਸਤਿਗੁਰੂ ਜੀ ਕਹਿੰਦੇ ਤੇਰੇ ਭਲੇ ਵਾਸਤੇ ਗੁਰੂ ਸਾਹਿਬ ਜੀ ਤੈਨੂੰ ਉਪਦੇਸ਼ ਕਰਦੇ ਨੇ, ਤੈਨੂੰ ਰੋਕਦੇ ਨੇ ਮਾੜੇ ਕੰਮਾਂ ਤੋਂ, ਤੈਨੂੰ ਰੋਕਦੇ ਨੇ ਕਿਉਂਕਿ ਤੇਰਾ ਭਲਾ ਕਰਨਾ ਚਾਹੁੰਦੇ ਨੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਪ੍ਰਭੂ ਦੀ ਸਿਫਤ ਸਲਾਹ ਅਨੋਖੀ ਤਬਦੀਲੀ ਫਿਰ ਜੀਵਨ ਵਿੱਚ ਪੈਦਾ ਕਰ ਦੇਵੇਗੀ, ਜਦੋਂ ਤੂੰ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰੇਗਾ। ਹਰ ਹਰ ਕਥਾ ਨਿਰਾਲੀ। ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਕਥਾ ਬੜੀ ਨਿਰਾਲੀ ਹੈ, ਬੜੀ ਅਨੋਖੀ ਹੈ। ਤੇ ਜਦੋਂ ਕੋਈ ਇਸ ਗੁਰੂ ਦੀ ਕੀਰਤੀ ਕਰਦਾ ਹੈ, ਗੁਰੂ ਦੇ ਉਪਦੇਸ਼ ਨੂੰ ਸੁਣਦਾ ਹੈ, ਫਿਰ ਉਹਦੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਹੁਣ ਗੁਰੂ ਦਾ ਉਪਦੇਸ਼ ਮੰਨਣਾ ਸ਼ੁਰੂ ਕਰ ਦਿੱਤਾ ਹੈ। ਸਾਹਿਬ ਸਤਿਗੁਰ ਪਾਤਸ਼ਾਹ ਜੀ ਨੇ ਕਹਿ ਦਿੱਤਾ ਹੈ, ਭਾਈ ਝੂਠ ਨਾ ਬੋਲਿਆ ਕਰ, ਕਿਉਂਕਿ ਝੂਠ ਬੋਲਣਾ ਬੜਾ ਵੱਡਾ ਪਾਪ ਲੱਗਦਾ ਹੈ। ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਚੋਰੀ ਨਾ ਕਰਿਆ ਕਰ, ਕਿਉਂ ਚੋਰੀ ਕਰੇਗਾ? ਚੋਰ ਕੀ ਹਾਮਾ ਭਰੈ ਨਾ ਕੋਏ, ਕੋਈ ਚੋਰ ਕੀਆ ਚੰਗਾ ਕਿਉ ਹੋਏ। ਪਾਤਸ਼ਾਹ ਕਹਿੰਦੇ ਚੋਰੀ ਕਰੇਗਾ ਤੇਰੀ ਹਾਮੀ ਨਹੀਂ ਭਰਨੀ ਹੈ ਕਿਸੇ ਨੇ ਦਰਗਾਹ ਦੇ ਵਿੱਚ ਜਾ ਕੇ ਵੀ। ਇਹ ਸੰਸਾਰ ਤੇ ਵੀ ਅਸੀਂ ਵੇਖਦੇ ਹਾਂ ਕੋਈ ਚੋਰੀ ਕਰ ਲੈਂਦਾ ਹੈ, ਉਹ ਚੋਰ ਦੀ ਗੈਲ ਪਾਉਣ ਜਾਂਦਾ ਹੈ, ਕੋਈ ਨਹੀਂ ਉਹਨੂੰ ਛੁਡਾਉਣ ਵਾਸਤੇ ਜਾਂਦਾ ਹੈ, ਜਦੋਂ ਫਿਰ ਉਹ ਕਿਤੇ ਉਹਦੇ ਤੇ ਕੇਸ ਪੈ ਜਾਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਫਿਰ ਦਰਗਾਹ ਦੇ ਵਿੱਚ ਵੀ ਤੇਰਾ ਕੋਈ ਹਾਮੀ ਨਹੀਂ ਭਰਨ ਵਾਲਾ ਹੋਣਾ। ਇਸ ਕਰਕੇ ਜਦੋਂ ਫਿਰ ਪਾਤਸ਼ਾਹ ਜੀਆਂ ਦੇ ਬਚਨਾਂ ਨੂੰ ਸੁਣਦੇ ਹਾਂ, ਸੁਣ ਕੇ ਮੰਨਾਂਗੇ, ਪਾਤਸ਼ਾਹ ਕਹਿੰਦੇ ਫਿਰ ਜੀਵਨ ਦੇ ਵਿੱਚ ਅਨੋਖੀ ਤਬਦੀਲੀ ਆਏਗੀ। ਇਨਸਾਨ ਮਨੁੱਖ ਜਿਹੜਾ ਗੁਰੂ ਵਾਲਾ ਬਣੇਗਾ ਭਾਈ, ਫਿਰ ਉਹ ਸੱਚ ਦੇ ਮਾਰਗ ਤੇ ਚੱਲ ਪਵੇਗਾ।
ਉਹਦੇ ਵਿੱਚੋਂ ਵਿਕਾਰ ਨਿਕਲ ਜਾਣਗੇ। ਵਿਕਾਰ ਉਦੋਂ ਨਿਕਲਣਗੇ ਜਦੋਂ ਗੁਰੂ ਦੀ ਕਿਰਪਾ ਹੋਣੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਵੀ ਗੁਰੂ ਪਾਤਸ਼ਾਹ ਜੀ ਤੈਨੂੰ ਉਪਦੇਸ਼ ਕਰ ਰਹੇ ਨੇ, ਸਮਝਾ ਰਹੇ ਨੇ, ਉਹ ਤੇਰੇ ਭਲੇ ਵਾਸਤੇ ਹੈ। ਉਹਦੇ ਵਿੱਚ ਆਪਣਾ ਭਲਾ ਸਮਝ। ਜਦੋਂ ਤੂੰ ਆਪਣਾ ਭਲਾ ਸਮਝ ਕੇ ਗੁਰੂ ਦੇ ਉਪਦੇਸ਼ ਨੂੰ ਕਮਾਵੇਂਗਾ, ਫਿਰ ਭਾਈ ਤੇਰੇ ਜੀਵਨ ਵਿੱਚ ਅਨੋਖੀ ਤਬਦੀਲੀ ਆਵੇਗੀ। ਰਹਾਉ। ਹਰ ਕੇ ਸੰਤ ਸੁਣਹੁ ਜਨ ਭਾਈ, ਗੁਰ ਸੇਵਹੁ ਵੇਗ ਵੇਗਾਲੀ। ਹੇ ਹਰੀ ਦੇ ਸੰਤ ਜਨੋ, ਹੇ ਭਰਾਵੋ, ਸੁਣੋ, ਛੇਤੀ ਹੀ ਪਾਤਸ਼ਾਹ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਜਾਓ, ਦੇਰ ਨਾ ਕਰੋ, ਕਿਉਂਕਿ ਪਤਾ ਨਹੀਂ ਹੈ ਮਤ ਜਾਪੈ ਸਾਹ ਆਵੈ ਕਿ ਨਾ ਆਵੈ ਮੇਰੀ ਜਿੰਦੜੀ, ਕੀ ਪਤਾ ਸਵਾਸਾਂ ਦਾ ਭਰੋਸਾ ਕੋਈ ਨਹੀਂ ਹੈ। ਇਸ ਕਰਕੇ ਜਿੰਨੀ ਵੀ ਜਲਦੀ ਹੋ ਸਕਦੀ ਹੈ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਛੇਤੀ ਕਰੋ ਭਾਈ, ਗੁਰੂ ਦੀ ਸ਼ਰਨ ਵਿੱਚ ਆ ਜਾਓ। ਸਤਿਗੁਰ ਸੇਵ ਖਰਚ ਹਰ ਵਾਧੋ, ਮਤ ਜਾਣੋ ਆਜ ਕੇ ਕਾਲੀ। ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ ਤੂੰ ਗੁਰੂ ਦੀ ਸ਼ਰਨ ਪੈ ਕੇ ਜੀਵਨ ਦੇ ਸਫ਼ਰ ਵਾਸਤੇ ਪਰਮਾਤਮਾ ਦੇ ਨਾਮ ਦੀ ਖਰਚੀ ਪੱਲੇ ਬੰਨ੍ਹ ਲੈ, ਕਿਉਂਕਿ ਸੰਸਾਰ ਦੇ ਵਿੱਚ ਜਿਸ ਤਰ੍ਹਾਂ ਮਾਇਆ ਜ਼ਰੂਰੀ ਹੈ, ਉਸੇ ਤਰ੍ਹਾਂ ਹੀ ਇਹ ਸੰਸਾਰ ਤੋਂ ਜਾਣ ਤੋਂ ਬਾਅਦ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਮਾਇਆ ਜ਼ਰੂਰੀ ਹੈ, ਨਾਮ ਰੂਪੀ ਧਨ ਜ਼ਰੂਰੀ ਹੈ। ਇਹ ਉੱਥੇ ਮਾਇਆ ਨਹੀਂ ਤੇਰੀ ਚੱਲਣੀ, ਉੱਥੇ ਕਿਸੇ ਸਾਕ ਸੰਬੰਧੀ ਨੇ ਤੇਰੇ ਨਾਲ ਨਹੀਂ ਤੁਰਨਾ ਹੈ। ਪਾਤਸ਼ਾਹ ਜੀ ਨੇ ਇਸੇ ਕਰਕੇ ਤੇ ਸਮਝਾਉਣ ਦਾ ਯਤਨ ਕੀਤਾ, ਭਾਈ ਜਿਹੜਾ ਕਰਮ ਕਰਨ ਵਾਸਤੇ ਆਇਆ ਉਹ ਕਰ ਲੈ, ਤੂੰ ਗੁਰੂ ਦੀ ਸ਼ਰਨ ਵਿੱਚ ਆ ਜਾ, ਛੇਤੀ ਕਰ, ਦੇਰ ਨਾ ਕਰ। ਜਿੰਨਾ ਸਮਾਂ ਤੇਰਾ ਗੁਰੂ ਦੀ ਸ਼ਰਨ ਤੋਂ ਬਗੈਰ ਬਿਨਾਂ ਗੁਰੂ ਵਾਲੇ ਬਣਿਆ ਨਿਕਲ ਰਿਹਾ ਹੈ, ਸਾਰਾ ਵਿਅਰਥ ਜਾ ਰਿਹਾ ਹੈ। ਇਸ ਕਰਕੇ ਛੇਤੀ ਨਾਲ ਗੁਰੂ ਵਾਲਾ ਬਣ ਕੇ ਹਰ ਹਰ ਖਰਚ, ਪਾਤਸ਼ਾਹ ਕਹਿੰਦੇ ਸਤਿਗੁਰ ਸੇਵ ਖਰਚ ਹਰ ਵਾਧੋ। ਸਤਿਗੁਰੂ ਜੀ ਦੀ ਸੇਵਾ ਕਰਕੇ, ਸਤਿਗੁਰੂ ਜੀ ਦੀ ਸ਼ਰਨ ਪੈ ਕੇ ਜੀਵਨ ਸਫਰ ਵਾਸਤੇ ਪਰਮਾਤਮਾ ਦੇ ਨਾਮ ਦੀ ਖਰਚੀ ਨੂੰ ਪੱਲੇ ਬੰਨ੍ਹ ਲੈ। ਮਤ ਜਾਣੋ ਆਜ ਕੇ ਕਾਲੀ। ਪਾਤਸ਼ਾਹ ਕਹਿੰਦੇ ਮਤਾ ਇਹ ਸਮਝਿਓ ਕਿ ਮੈਂ ਅੱਜ ਇਹ ਕੰਮ ਕਰ ਲਵਾਂਗਾ, ਭਲਕੇ ਇਹ ਕੰਮ ਕਰ ਲਵਾਂਗਾ, 2 ਦਿਨ ਬਾਅਦ ਫਿਰ ਅੰਮ੍ਰਿਤ ਛਕਾਂਗਾ, ਫਿਰ ਗੁਰੂ ਵਾਲਾ ਬਣਾਂਗਾ। ਪਾਤਸ਼ਾਹ ਕਹਿੰਦੇ ਟਾਲ ਮਟੋਲ ਨਾ ਕਰ ਭਾਈ, ਪਤਾ ਨਹੀਂ ਲੱਗਣਾ ਹੈ ਕਦੋਂ ਇਹ ਜੀਵਨ ਦੀ ਲੀਲਾ ਨੇ ਸਮਾਪਤ ਹੋ ਜਾਣਾ ਹੈ, ਸਮਾਂ ਆ ਜਾਣਾ ਹੈ, ਕਦੋਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚੋਂ ਸੱਦਾ ਆ ਜਾਣਾ ਹੈ। ਸਤਿਗੁਰੂ ਜੀ ਨੇ ਇਸੇ ਕਰਕੇ ਸਮਝਾਉਣਾ ਕੀਤਾ ਹੈ। ਪਾਤਸ਼ਾਹ ਕਹਿੰਦੇ ਹਨ, ਹਮ ਆਦਮੀ ਹਾਂ ਇਕ ਦਮੀ, ਮੋਹਲਤ ਮੋਹਤ ਨਾ ਜਾਣਾ।
ਨਾਨਕ ਬਿਨਵੈ ਤਿਸੈ ਸਰੇਵ ਜਾ ਕੇ ਜੀ ਪ੍ਰਾਣਾ। ਪਾਤਸ਼ਾਹ ਕਹਿੰਦੇ ਅਸੀਂ ਤਾਂ ਇੱਕ ਸਵਾਸ ਦੇ ਹੀ ਆਦਮੀ ਹਾਂ, ਸਵਾਸ ਆ ਗਿਆ ਤਾਂ ਠੀਕ ਹੈ, ਪਤਾ ਨਹੀਂ ਕਦੋਂ ਇਹ ਆਇਆ ਹੋਇਆ ਸਵਾਸ ਰੁਕ ਜਾਣਾ ਹੈ। ਇਸ ਕਰਕੇ ਜਿਹਨੇ ਆ ਜਿੰਦ ਦਿੱਤੀ ਹੈ, ਸਰੀਰ ਦਿੱਤਾ ਹੈ, ਭਾਈ ਉਹਨੂੰ ਸੇਵ ਲੈ, ਉਹਦੇ ਸ਼ਰਨ ਵਿੱਚ ਆ ਜਾ, ਉਹਦੀ ਚਰਨ ਸ਼ਰਨ ਵਿੱਚ ਆ ਕੇ ਨਾਮ ਜਪ ਕੇ ਅੱਗੇ ਵਾਸਤੇ ਖਰਚਾ ਕੋਈ ਬੰਨ ਲੈ ਆਪਣੇ ਪੱਲੇ। ਇਸ ਕਰਕੇ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ ਭਾਈ ਕਿ ਇਹ ਨਾ ਸਮਝਿਓ ਕਿ ਮੈਂ ਇਹ ਅੱਜ ਇਹ ਕੰਮ ਕਰ ਲਵਾਂਗਾ, ਭਲਕੇ ਇਹ ਕੰਮ ਕਰ ਲਵਾਂਗਾ। ਇਸ ਤਰ੍ਹਾਂ ਟਾਲ ਮਟੋਲੇ ਨਾ ਕਰ ਭਾਈ, ਇਹ ਟਾਲ ਮਟੋਲੇ ਕਰਦਿਆਂ ਤੇਰਾ ਸਮਾਂ ਬਤੀਤ ਹੋ ਰਿਹਾ ਹੈ, ਸਮਾਂ ਨਿਕਲ ਰਿਹਾ ਹੈ, ਤੇ ਜਿਹੜਾ ਸਮਾਂ ਨਿਕਲ ਰਿਹਾ ਹੈ ਇਹ ਵਿਅਰਥ ਜਾ ਰਿਹਾ ਹੈ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਹੇ ਹਰੀ ਦੇ ਸੰਤ ਜਨੋ, ਪਰਮਾਤਮਾ ਦੇ ਨਾਮ ਦਾ ਜਾਪ ਕਰਿਆ ਕਰੋ। ਇਸ ਜਾਪ ਦੀ ਬਰਕਤ ਦੇ ਨਾਲ ਹਰੀ ਦਾ ਸੰਤ ਹਰੀ ਦੀ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ। ਕਿਉਂਕਿ ਜਿੰਨਾ ਚਿਰ ਗੁਰੂ ਪਾਤਸ਼ਾਹ ਜੀ ਦਾ ਪਾਵਨ ਉਪਦੇਸ਼ ਨਹੀਂ ਕਮਾਉਂਦੇ, ਓਨਾ ਚਿਰ ਅਸੀਂ ਮਨ ਦੇ ਪਿੱਛੇ ਤੁਰਦੇ ਹਾਂ। ਪਰ ਜਿੱਦੇ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਗਈ, ਗੁਰੂ ਸਾਹਿਬ ਜੀ ਨੇ ਚਰਨਾਂ ਨਾਲ ਜੋੜ ਕੇ ਪਵਿੱਤਰ ਉਪਦੇਸ਼ ਬਖਸ਼ ਦਿੱਤਾ, ਨਾਮ ਦੀ ਦਾਤ ਬਖਸ਼ ਦਿੱਤੀ, ਫਿਰ ਸਮਝ ਆ ਜਾਣੀ ਹੈ। ਸਤਿਗੁਰ ਪਾਤਸ਼ਾਹ ਜੀਆਂ ਦੇ ਸਾਨੂੰ ਬਚਨ ਨੇ, ਸਤਿਗੁਰ ਪਾਤਸ਼ਾਹ ਜੀ ਸਾਨੂੰ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਹੁਕਮ ਰਜਾਈ ਚੱਲਣਾ, ਉਹਦੀ ਰਜ਼ਾ ਦੇ ਵਿੱਚ ਚੱਲਣਾ, ਉਹਦੇ ਭਾਣੇ ਨੂੰ ਸੱਤ ਕਰਕੇ ਮੰਨਣਾ। ਜੇ ਸਤਿਗੁਰੂ ਜੀ ਨੇ ਸੁੱਖਾਂ ਦੀ ਦਾਤ ਬਖਸ਼ੀ ਹੈ, ਫਿਰ ਸੁੱਖਾਂ ਦੇ ਵਿੱਚ ਨਿਰੰਕਾਰ ਨੂੰ ਭੁਲਾਉਣਾ ਨਹੀਂ ਹੈ। ਜੇ ਦੁੱਖ ਬਖਸ਼ੇ ਨੇ, ਫਿਰ ਦੁੱਖਾਂ ਦੇ ਵਿੱਚ ਵੀ ਨਿਰੰਕਾਰ ਨੂੰ ਉਲਾਂਭੇ ਨਹੀਂ ਦੇਣੇ, ਉਹ ਵੀ ਸਾਡੇ ਕਰਮਾਂ ਦੇ ਨੇ। ਫਿਰ ਪਾਤਸ਼ਾਹ ਕਹਿੰਦੇ ਇਹ ਸਮਝ ਆ ਜਾਂਦੀ ਹੈ, ਇਹ ਹੁਕਮ ਦੇ ਵਿੱਚ ਰਜ਼ਾ ਦੇ ਵਿੱਚ ਰਹਿਣਾ ਗੁਰਸਿੱਖ ਸਿੱਖ ਲੈਂਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਰ ਕੇ ਲਾਲੀ। ਧੰਨ ਗਰੀਬ ਨਵਾਜ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਨੇ ਕਿ ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਹਨ, ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ, ਉਹਦਾ ਹੀ ਰੂਪ ਬਣ ਜਾਂਦੇ ਹਨ। ਚੋਜ ਤਮਾਸ਼ੇ ਕਰਨ ਵਾਲਾ ਚੋਜੀ ਪ੍ਰਭੂ ਉਹਨਾਂ ਨੂੰ ਫਿਰ ਮਿਲ ਪੈਂਦਾ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਹੇ ਬਨਵਾਲੀ ਪ੍ਰਭੂ ਜੀ, ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਲੱਗੀ ਰਹੇ, ਸਾਡੇ ਅੰਦਰ ਇਹ ਚਾਅ ਬਣੇ ਕਿ ਅਸੀਂ ਤੇਰਾ ਨਾਮ ਜਪ ਸਕੀਏ, ਤਾਂਘ ਰਹੇ ਅੰਦਰ, ਅੰਦਰ ਭੁੱਖ ਲੱਗੇ ਤੇਰੇ ਨਾਮ ਦੀ, ਸਾਡੇ ਤੇ ਇਹ ਮਿਹਰ ਕਰ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨ ਪਗ ਰਾਲੀ। ਸਤਿਗੁਰ ਪਾਤਸ਼ਾਹ ਜੀ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ ਕਿ ਦਾਸ ਨਾਨਕ ਆਖਦਾ ਹੈ, ਹੇ ਪ੍ਰਭੂ ਜੀ, ਮੈਨੂੰ ਸਾਧ ਸੰਗਤ ਵਿੱਚ ਮਿਲਾਈ ਰੱਖ, ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲੀ ਰਹੇ। ਜਿਹੜੀ ਅੱਜ ਸੰਗਤ ਵਿੱਚ ਸਾਨੂੰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਅਸੀਂ ਰੋਜ਼ ਜੁੜਦੇ ਹਾਂ, ਰੋਜ਼ ਸਤਿਗੁਰੂ ਜੀ ਸਾਡੇ ਤੇ ਤਰਸ ਖਾ ਕੇ ਸਾਨੂੰ ਚਰਨਾਂ ਦਾ ਪਿਆਰ ਬਖਸ਼ਦੇ ਨੇ। ਦੋ ਘੜੀ ਬੈਠ ਕੇ ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਬਾਣੀ ਦੇ ਵਿਚਾਰ ਸੁਣਦੇ ਹਾਂ। ਸਤਿਗੁਰ ਪਾਤਸ਼ਾਹ ਕਹਿੰਦੇ ਸਭ ਤੋਂ ਸਫਲਾ ਸਮਾਂ ਹੀ ਤੇਰਾ ਇਹੀ ਹੈ, ਇਹੀ ਸਮੇਂ ਨੇ ਤੇਰੇ ਨੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੇਰਾ ਸਾਥ ਨਿਭਾਉਣਾ ਹੈ। ਇਸ ਕਰਕੇ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਿਆ ਕਰ, ਅਕਾਲ ਪੁਰਖ ਜੀ ਦੇ ਚਰਨਾਂ 'ਚ ਬੇਨਤੀ ਕਰਿਆ ਕਰ ਕਿ ਹੇ ਸਤਿਗੁਰੂ ਜੀ, ਸਾਡੇ ਤੇ ਤਰਸ ਖਾ ਕੇ ਸਾਨੂੰ ਸਾਧ ਸੰਗਤ ਵਿੱਚ ਮਿਲਾਈ ਰੱਖੋ। ਕਿਉਂਕਿ ਗੁਰਬਾਣੀ ਦੇ ਬਚਨ ਨੇ, ਆਪਾਂ ਰੋਜ਼ ਸਰਵਣ ਕਰਦੇ ਹਾਂ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਇੱਥੇ ਸੰਗਤ ਵਿੱਚ ਆ ਕੇ ਮਿਲ ਜਾਂਦਾ ਹੈ, ਮਿਲਣ ਦਾ ਭਾਵ ਹੈ ਮਨ ਕਰਕੇ ਸਤਿਗੁਰਾਂ ਦੇ ਬਚਨਾਂ ਨੂੰ ਸੁਣ ਕੇ, ਸੁਣਨ ਤੋਂ ਬਾਅਦ ਮੰਨ ਲੈਂਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਫਿਰ ਸੰਸਾਰ ਸਮੁੰਦਰ ਨੂੰ ਪਾਰ ਕਰ ਲੈਂਦਾ ਹੈ। ਇਸ ਕਰਕੇ ਬੇਨਤੀ ਸਤਿਗੁਰਾਂ ਨੇ ਕੀਤੀ ਹੈ, ਅਕਾਲ ਪੁਰਖ ਜੀ ਕਿਰਪਾ ਕਰੋ, ਸਾਨੂੰ ਸਾਧ ਸੰਗਤ ਵਿੱਚ ਮਿਲਾਈ ਰੱਖੋ ਤੇ ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲੀ ਰਹੇ। ਆਹ ਜਿਹੜੀ ਪਾਵਨ ਬਚਨ ਨੇ ਸਤਿਗੁਰਾਂ ਦੇ, ਇਹ ਸਾਡੇ ਹਿਰਦੇ ਦੇ ਵਿੱਚ ਵਸ ਜਾਣ। ਇਹੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਹੈ, ਇਹੀ ਬੇਨਤੀ ਹੈ, ਕਿਉਂਕਿ ਸਾਥ ਨਿਭਾਉਣ ਵਾਲੀ ਵਸਤੂ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ। ਇਹ ਵੀ ਸਤਿਗੁਰ ਪਾਤਸ਼ਾਹ ਜੀ ਨੇ ਬਚਨ ਕਿਹਾ ਹੈ, ਟਾਲ ਮਟੋਲ ਨਾ ਕਰ, ਮਤ ਜਾਣੋ ਆਜ ਕੇ ਕਾਲੀ। ਇਹ ਨਾ ਕੋ ਟਾਲ ਮਟੋਲ ਨਾ ਕਰਿਆ ਕਰ, ਭਲਕੇ ਮੈਂ ਅੰਮ੍ਰਿਤ ਛਕ ਲਾਂਗਾ, ਭਲਕੇ ਗੁਰੂ ਵਾਲਾ ਬਣ ਜਾਵਾਂ, ਕੱਲ੍ਹ ਬਣ ਜਾਵਾਂਗਾ। ਪਾਤਸ਼ਾਹ ਕਹਿੰਦੇ ਨੇ ਜਿੰਨੀ ਛੇਤੀ ਹੋ ਸਕਦਾ ਹੈ ਭਾਈ, ਉਨੀ ਛੇਤੀ ਤੂੰ ਗੁਰੂ ਵਾਲਾ ਬਣ ਜਾ, ਕਿਉਂਕਿ ਜੀਵਨ ਦਾ ਭਰੋਸਾ ਕੋਈ ਨਹੀਂ ਹੈ, ਇਹ ਸਰੀਰ ਦਾ ਭਰੋਸਾ ਕੋਈ ਨਹੀਂ ਹੈ, ਕਦੋਂ ਇਹ ਸੰਸਾਰ ਤੋਂ ਚਲੇ ਜਾਣਾ ਹੈ। ਇਸ ਕਰਕੇ ਜਿੰਨੀ ਛੇਤੀ ਹੋ ਸਕਦਾ ਹੈ ਗੁਰੂ ਵਾਲਾ ਬਣ ਕੇ ਨਾਮ ਜਪ ਕੇ ਸਵਾਸਾ ਰੂਪੀ ਪੂੰਜੀ ਨੂੰ ਸਫਲਾ ਕਰ, ਨਾਮ ਰੂਪੀ ਧਨ ਨੂੰ ਇਕੱਠਾ ਕਰ ਜਿਹੜਾ ਤੇਰੇ ਕੰਮ ਆਉਣ ਵਾਲਾ ਹੈ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨੀਆਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।